ਬਾਬਾ ਜੀ, ਕੀ ਕਰਦੇ?
ਕੋਈ ਨਹੀਂ ਬਾਈ, ਕੋਈ ਨਹੀਂ।
ਪ੍ਰਧਾਨ ਜੀ, ਅੱਜ ਜਿਹੜਾ ਸਮਾਗਮ ਕੀਤਾ,
ਗੱਲਬਾਤ ਕਰਦੇ ਆ ਜੀ।
ਮਾਨ ਸਾਹਿਬ, ਅੱਜ ਦੇ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂ, ਦੱਸੋ।
ਅੱਜ ਦਾ ਜੋ ਸਮਾਗਮ ਹੈ, ਇਸ ਬਾਰੇ ਥੋੜੀ ਜਿਹੀ ਚਾਨਣਾ ਪਾ ਦਿਓ ਜੀ ਵਿਸ਼ੇ ਤੇ।
ਅੱਜ ਸਾਡੀ ਸਿੱਖ ਕੌਮ ਦੇ ਲਈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰੀ ਕੌਰ ਜੀ ਦੀ, ਬਾਬਾ ਟੋਡਰਮੱਲ ਦੀ, ਭਾਈ ਮੋਤੀ ਸਿੰਘ ਮਹਿਰੇ ਦੀ, ਇਹਨਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਮਹਾਨ ਇਕੱਠ ਹੋਇਆ। ਮੈਂ 2 ਦਿਨਾਂ ਦਾ ਪੰਜਾਬ ਤੇ ਹਰਿਆਣੇ ਦਾ ਦੌਰਾ ਕਰਦਾ ਰਿਹਾ ਤੇ ਹੇੜਾਂ ਦੀਆਂ ਹੇੜਾਂ ਟਰੈਕਟਰ ਹੀ ਟਰੈਕਟਰ, ਕੇਸਰੀ ਨਿਸ਼ਾਨ, ਕੇਸਰੀ ਖਾਲਿਸਤਾਨ ਦੇ ਝੰਡੇ ਮੈਨੂੰ ਦਿਖੇ ਹੈ। ਤੇ ਮੈਂ ਸਮਝਦਾ ਹਾਂ ਕਿ ਹੁਣ ਵਕਤ ਆ ਗਿਆ ਹੈ ਕਿ ਜ਼ਲਾਲਤ ਅਸੀਂ ਬਹੁਤ ਕੱਟ ਚੁੱਕੇ ਹਾਂ 1947 ਤੋਂ ਬਾਅਦ। ਹੁਣ ਟਾਈਮ ਹੈ ਕਿ ਅਮਨ ਪਸੰਦ ਤੇ ਜਮਹੂਰੀਅਤ ਤਰੀਕੇ ਦੇ ਨਾਲ ਆਪਣਾ ਅਲੱਗਾ ਦੇਸ਼ ਕਾਇਮ ਕਰੀਏ, ਜੋ ਇੱਕ ਬਫਰ ਸਟੇਟ ਇਸਲਾਮਿਕ ਪਾਕਿਸਤਾਨ, ਕਾਮਰੇਡ ਚੀਨ ਤੇ ਹਿੰਦੂ ਇੰਡੀਆ ਦੇ ਵਿਚਾਲੇ ਹੋਊਗੀ, ਜਿਹਦੇ ਨਾਲ ਦੱਖਣ ਏਸ਼ੀਆ ਦੇ ਲਈ ਸਦਾ ਦੇ ਲਈ ਅਮਨ ਤੇ ਚੈਨ ਦੀ ਬੰਸਰੀ ਵੱਜਦੀ ਰਹੂਗੀ। ਅਸੀਂ ਕਿਸੇ ਕੌਮ ਦੇ ਅਧੀਨ ਕਦੇ ਰਹੇ ਨਹੀਂ, ਨਾ ਅਸੀਂ ਰਹਿ ਸਕਦੇ ਹਾਂ। ਖਾਸ ਕਰਕੇ ਜੋ 1984 ਦੇ ਵਿੱਚ ਇੰਦਰਾ ਗਾਂਧੀ ਤੇ ਬੀਜੇਪੀ ਤੇ ਬਾਕੀਆਂ ਦੀਆਂ ਪਾਰਟੀਆਂ ਨੇ ਰਲ ਕੇ ਫੌਜ ਦਾ ਹਮਲਾ ਦਰਬਾਰ ਸਾਹਿਬ ਦੇ ਉੱਤੇ ਕੀਤਾ, ਸਾਡੇ ਆਜ਼ਾਦੀ ਪੱਖ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਔਰ ਹਜ਼ਾਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ। ਫਿਰ ਦਿੱਲੀ ਦੇ ਵਿੱਚ ਰਾਜੀਵ ਗਾਂਧੀ ਨੇ ਸਾਰੇ ਇੰਡੀਆ ਦੇ ਵਿੱਚ ਸਿੱਖ ਕੌਮ ਦੀ ਕਤਲੇਆਮ ਕੀਤੀ।
ਬੰਦ ਕਰ ਦਿਓ ਜੀ ਪਲੀਜ਼, ਬੇਨਤੀ।
ਫਿਰ ਜਦੋਂ ਮੋਦੀ ਚੀਫ ਮਿਨਿਸਟਰ ਸੀਗਾ ਗੁਜਰਾਤ ਦਾ, 60,000 ਸਿੱਖ ਜਿਹੜੇ ਕਿਸਾਨ ਸੀ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਇਸ ਦੁਸ਼ਟ ਨੇ ਖਤਮ ਕਰਤੀਆਂ, ਜ਼ਬਤ ਕਰਤੀਆਂ। ਤੇ ਹੁਣ ਜਿਹੜਾ ਹਨੇਰਗਰਦੀ ਕੀਤੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਉਹ ਬਾਹਰ ਦੇ ਮੁਲਕ ਦੇ ਵਿੱਚ ਹੋਵੇ, ਬੇਸ਼ੱਕ ਇੰਡੀਆ ਦੇ ਵਿੱਚ ਹੋਵੇ, ਉਸ ਨੂੰ ਜਿਹੜੇ ਇਹਨਾਂ ਦੇ ਗੈਂਗਸਟਰ ਹੈ, ਲਾਰੈਂਸ ਬਿਸ਼ਨੋਈ ਵਗੈਰਾ, ਇਹਨਾਂ ਦੇ ਕੰਟਰੋਲ ਦੇ ਵਿੱਚ ਗੁਜਰਾਤ ਦੇ ਜੇਲ੍ਹਾਂ ਦੇ ਵਿੱਚ ਸ਼ਾਹ ਨੇ ਰੱਖੇ ਹੋਏ ਹੈ, ਉਹ ਉਹਨਾਂ ਧਰਤੀਆਂ ਤੇ ਜਾ ਕੇ ਸਿੱਖਾਂ ਨੂੰ ਸ਼ਹੀਦ ਕਰ ਰਹੇ ਹੈ, ਜਿਵੇਂ ਕੈਨੇਡਾ ਦੇ ਵਿੱਚ ਆਪਣੇ ਨਿੱਜਰ ਨੂੰ ਮਾਰਤਾ ਹੈ, ਮਲਿਕ ਨੂੰ ਮਾਰਤਾ ਹੈ, ਸੁਖਦੂਲ ਸਿੰਘ ਨੂੰ ਮਾਰਤਾ ਹੈ, ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਬਰਤਾਨੀਆ 'ਚ ਮਾਰਤਾ ਹੈ, ਪਾਕਿਸਤਾਨ ਦੇ ਵਿੱਚ ਪੰਜਵਾੜ ਤੇ ਲਖਬੀਰ ਸਿੰਘ ਰੋਡੇ ਨੂੰ ਮਾਰਤਾ ਹੈ, ਇੱਥੇ ਇੰਡੀਆ ਦੇ ਵਿੱਚ ਹਰਿਆਣੇ 'ਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ ਹੈ, ਹੁਣ ਨਵਾਂ ਨਵਾਂ ਹਰੀਨੌ ਫਰੀਦਕੋਟ ਦੇ ਵਿੱਚ ਇੱਕ ਹੋਰ ਸਿੱਖ ਮਾਰਤਾ ਹੈ। ਸੋ ਮੇਰਾ ਮਤਲਬ ਹੈ ਕਿ ਅਸੀਂ ਇਹੋ ਜਿਹੀ ਜ਼ਲਾਲਤ ਨਹੀਂ ਕੱਟਣਾ ਚਾਹੁੰਦੇ ਇਹੋ ਜਿਹੇ ਰਾਜ ਥੱਲੇ ਜਿਸ ਨੂੰ ਸਾਡੀ ਕਦਰ ਨਾ ਹੋਵੇ। ਸਾਡੀ ਫੌਜ ਦੇ ਵਿੱਚ ਭਰਤੀ ਬੰਦ ਕਰ ਦਿੱਤੀ ਹੈ, ਸੁਪਰੀਮ ਕੋਰਟ ਦੇ ਵਿੱਚ ਕੋਈ ਜੱਜ ਹੈ ਨਹੀਂ ਸਿੱਖਾਂ ਦਾ, ਕਿਤੇ ਵੀ ਸਾਨੂੰ ਸਿੱਖ ਨਜ਼ਰ ਨਹੀਂ ਆਉਂਦਾ, ਕੋਈ ਬਾਹਰ ਦੇ ਮੁਲਕਾਂ ਵਿੱਚ ਸਫੀਰ ਨਹੀਂ ਹੈ ਸਿੱਖ, ਤੇ ਜਿਹੜੇ ਚਾਲ ਪਲੋਸ ਹੈਗੇ ਹੈ ਉਹਨਾਂ ਨੂੰ ਵੀ ਕੋਈ ਗੱਦੀ ਨਹੀਂ ਦਿੱਤੀ। ਜਿਹੜੇ BJP 'ਚ ਗਏ ਹੈ ਉਹ ਵੀ ਖਾਲੀ ਹੱਥ ਫਿਰਦੇ ਹੈ। ਸੋ ਮੇਰਾ ਮਤਲਬ ਹੈ ਕਿ ਜਿੰਨਾ ਚਿਰ ਆਪਾਂ ਆਜ਼ਾਦ ਨਹੀਂ ਹੁੰਦੇ, ਉਨਾ ਚਿਰ ਆਪਾਂ ਨੂੰ ਜ਼ਲਾਲਤ ਦੇ ਨਾਲ ਇਸ ਬਸਤੀ ਦੇ ਵਿੱਚ ਹਿੰਦ ਦੀ ਸਾਨੂੰ ਆਪਣੇ ਰਹਿੰਦੇ ਹੋਏ ਸਾਲ ਗੁਜ਼ਾਰਨੇ ਪੈਣਗੇ। ਜਿਹੜਾ ਅਸੀਂ ਸ਼ਰਮ ਮੰਗਦੇ ਹਾਂ, ਜ਼ਲਾਲਤ ਮੰਗਦੇ ਹਾਂ, ਇਹ ਅਸੀਂ ਬੰਦ ਕਰਾਉਣਾ ਚਾਹੁੰਦੇ ਹਾਂ।
ਮਾਨ ਸਾਹਿਬ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪਿੱਛੇ ਕਰ ਦਿੱਤਾ ਗਿਆ ਹੈ। ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜਦੋਂ ਉਹਨਾਂ ਨੇ ਜਿਹੜੀ ਸਜ਼ਾ ਸੁਣਾਈ ਸੀ ਉਹਦੇ ਕਰਕੇ ਉਹਨਾਂ ਨੂੰ ਮਿਲ ਕੇ ਪਿੱਛੇ ਕੀਤਾ ਗਿਆ ਇਹਨਾਂ ਨੂੰ?
ਦੇਖੋ, ਸੁਖਬੀਰ ਸਿੰਘ ਨੂੰ ਇੰਨੀਆਂ ਸਜ਼ਾਵਾਂ ਮਿਲੀਆਂ ਤੇ ਉਸ ਨੇ ਮਨਜ਼ੂਰ ਵੀ ਕੀਤੀਆਂ ਕਿ ਮੈਂ ਦਖਲਅੰਦਾਜ਼ੀ ਕਰ ਰਿਹਾ, ਤੇ ਸੁਖਬੀਰ ਸਿੰਘ ਦੇ ਹੁਕਮ ਤੋਂ ਬਗੈਰ ਉਹ ਗਿਆਨੀ ਜੀ ਨੂੰ ਇਸ ਤਰ੍ਹਾਂ ਜ਼ਲੀਲ ਨਹੀਂ ਸੀ ਕੀਤਾ ਜਾਣਾ ਜਿਵੇਂ ਉਹਨਾਂ ਨੂੰ ਕੀਤਾ ਗਿਆ।
ਮਾਨ ਸਾਹਿਬ, ਇੱਕ ਤੁਸੀਂ ਪਾਕਿਸਤਾਨ ਜਾਣ ਦੀ ਗੱਲ ਕੀਤੀ ਹੈ।
ਹਾਂ,
ਕਿ ਤੁਸੀਂ ਜਾਓਗੇ ਹੁਣ?
ਇਹ ਮੈਂ ਤੁਹਾਨੂੰ ਕਿਉਂ ਦੱਸੂੰਗਾ?
ਨਹੀਂ, ਤੁਸੀਂ ਸੰਗਤ ਨੂੰ ਵੀ ਜਾਣ ਦੀ ਅਪੀਲ ਕੀਤੀ ਹੈ ਨਾ, ਮੈਂ ਕਿਹਾ ਸ਼ਾਇਦ ਤੁਸੀਂ ਪਹਿਲ ਕਦਮੀ ਤੁਸੀਂ ਕਰਨ ਜਾ ਰਹੇ ਹੋ ਸ਼ਾਇਦ।
ਨਹੀਂ, ਮੈਂ ਇਹ ਦੱਸਣ ਵਾਲੀਆਂ ਗੱਲਾਂ ਥੋੜ੍ਹੀਆਂ ਐ, ਖਿਸਕ ਜਾਈਦਾ ਚੁੱਪ ਕਰਕੇ।
ਠੀਕ ਹੈ।
ਜਿਵੇਂ
ਅੱਜ ਜਗੀਰ ਕੌਰ ਧਾਮੀ ਸਾਹਿਬ ਨੂੰ ਜਿਵੇਂ ਹੋਇਆ ਜੀ, ਧਾਮੀ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੁਣ।
ਧੰਨਵਾਦ ਜੀ।
ਹੈਂ?
ਹਾਂ, ਜਗੀਰ ਕੌਰ ਬੀਬੀ ਨੂੰ ਜਿਵੇਂ
ਧਾਮੀ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਜੀ।
ਕਿਹਨੂੰ?
ਧਾਮੀ ਸਾਹਿਬ ਨੂੰ ਜੀ।
ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਬੀਬੀ ਜਗੀਰ ਕੌਰ ਦੇ ਖਿਲਾਫ ਟਿੱਪਣੀ ਕਰਨ ਦੇ ਮਾਮਲੇ 'ਚ ਜਿਹੜਾ ਤਨਖਾਹੀਆ ਕਰਾਰ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਧਾਮੀ ਨੂੰ।
ਫਿਰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਬੀਬੀਆਂ ਨੂੰ ਵੀ ਆਪਣਾ ਚਰਿੱਤਰ ਉੱਚਾ ਰੱਖਣਾ ਚਾਹੀਦਾ, ਜਿਹਦੇ ਨਾਲ ਕੋਈ ਇਹੋ ਜਿਹੀ ਗੱਲ ਵੀ ਨਾ ਕਰ ਸਕੇ।
ਮਾਨ ਸਾਹਿਬ, ਅੱਜ ਵੀਰ ਬਾਲ ਦਿਵਸ ਮਨਾ ਰਹੀ ਆ ਕੇਂਦਰ ਸਰਕਾਰ ਵੱਲੋਂ ਜਿਹੜਾ ਕਿ ਐਲਾਨ ਕੀਤਾ ਗਿਆ, ਕਿਵੇਂ ਦੇਖਦੇ ਹੋ ਇਹਨੂੰ?
ਹਾਂ, ਕੀ
ਕਹਿੰਦੇ ਬਾਲ ਦਿਵਸ ਮਨਾ ਰਹੇ ਜਿਹੜੇ।
ਹਾਂ,
ਭਾਰਤੀ ਜਨਤਾ ਪਾਰਟੀ ਵੱਲੋਂ, ਬੀਜੇਪੀ ਵੱਲੋਂ ਵੀਰ ਦਾ ਬਾਲ ਦਿਵਸ ਮਨਾਇਆ ਜਾ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਪਤਾ ਨਹੀਂ, ਮੈਨੂੰ ਤਾਂ ਸਮਝ ਵੀ ਨਹੀਂ ਆਉਂਦੀ ਜੀ ਇਹਨਾਂ ਦੀ ਹਿੰਦੀ ਦੀ, ਕੀ ਇਹ ਕਹਿ ਰਹੇ ਆ ਇਹ ਜੇ।
ਧੰਨਵਾਦ ਜੀ।
ਠੀਕ ਹੈ ਜੀ, ਸ਼ੁਕਰੀਆ।